ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ, ਨੇੜੇ ਪਿੰਡ ਬਾਈ?
ਨੇੜੇ ਤਾਂ ਸਲਾਦਪੁਰਾ ਜਾਂਦਾ ਜੀ, ਭਗਤਾ ਭਾਈ ਕਹਿੰਦੇ ਰਾਮਪੁਰਾ ਫੂਲ ਵਿਚਾਲੇ ਆ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਫੋਨ ਨੰਬਰ ਹੈ ਜੀ 9463842851 ਜੀ।
ਠੀਕ ਹੈ ਜੀ।
ਦੂਜਾ ਹੈਗਾ 70878 20605 ਜੀ।
ਇਹ ਬਾਈ ਦੇ ਦੋਵੇਂ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਬਾਈ ਜੀ।
ਕਦੋਂ ਸੂਈ ਹੈ ਬਾਈ?
ਇਹ ਰਾਤ ਸੂਈ ਸੀਗੀ 9 ਵਜੇ।
ਰਾਤ। ਠੀਕ ਹੈ ਬਾਈ।
ਹਾਂਜੀ।
ਬੱਚਾ ਕੀ ਦੇਤਾ?
ਬੱਚਾ ਜੀ, ਬੱਚਾ ਮਗਰ।
ਬੱਚਾ ਦਿੱਤਾ।
ਹਾਂਜੀ।
ਜੇਰ ਜੂਰ ਕੰਪਲੀਟ?
ਜੇਰ ਓਕੇ ਜੀ, ਆਪਣੀ ਗਾਰੰਟੀ ਹੈ ਜੇਰ ਦੀ।
ਚਵਾਈ ਚੁਈ ਕਿਵੇਂ
ਚਵਾਈ ਚ ਵੀ ਬਹੁਤ ਵਧੀਆ ਜੀ, ਇੱਕ ਨੰਬਰ।
ਆ? ਕਿੰਨਾ ਕੁ ਬੋਲਾ ਹਾਜ਼ਰ?
ਬੋਲਾ ਤਾਂ ਹਾਲੇ ਥੋੜੇ ਹੋ ਜੀ, ਮੰਨ ਕੇ ਚਲੋ ਵੀ ਆਹੀ 8-10 ਲੀਟਰ, 8 ਲੀਟਰ ਹੋਊਗਾ ਜੀ। ਹਲੇ ਕੱਲ ਹੀ ਸੂਈ ਹੈਗਾ ਰਾਤ।
ਠੀਕ ਹੈ ਬਾਈ।
ਸਵੇਰੇ ਰਾਤ ਕੱਢਿਆ ਸੀਗਾ, ਤੜਕੇ ਕੱਢਿਆ ਹੈਗਾ।
ਠੀਕ ਹੈ ਬਾਈ।
ਤੜਕੇ ਨੂੰ ਜਾਣੀ ਆਪਣੀ ਜਮਾ ਸਾਫ਼ ਕਰੀ ਵੀ ਹੈਗੀ।
ਠੀਕ ਆ। ਓਕੇ।
ਉਹ ਐ ਹੁੰਦਾ ਕਿ ਨਾ ਕੱਢ ਜੇ ਫਿਰ ਕਈ ਦੁੱਧ ਬਣਨੋਂ ਹਟ ਜਾਂਦਾ ਜੀ।
ਆਰਡਰ ਕਮਾਲ ਦਾ ਹਨਾ, ਆਰਡਰ ਬਹੁਤ ਸੋਹਣਾ ਹਨਾ।
ਹਾਂਜੀ, ਬਾਕੀ ਇੱਕ ਗੱਲ ਦਾ ਦੱਸ ਦਿਓ ਜੀ, ਭਾਲ ਹੈਗੀ ਹੈ ਜ਼ਰੂਰ ਇਹਨੂੰ।
ਭਾਲ ਜ਼ਰੂਰ ਆ ਲੇਵੇ ਤੇ ਨਾ।
ਹਾਂ, ਥਣਾਂ ਨੂੰ ਵਾਲਾ ਕਹਿੰਦਾ ਕਿ ਜਿਵੇਂ ਇੱਧਰਲਾ ਹੁਣ ਮੋਟਾ ਲੱਗਦਾਗਾ ਬਹਿਣੀ ਵਾਲਾ ਮੂਹਰਲਾ, ਪਹਿਲਾਂ ਚਾਰਾਂ ਨੂੰ ਸੀਗੀ, ਅੱਜ ਜਾਣੀ ਉਹ ਤੇ ਰਹਿ ਗਈ, ਦੂਜੇ ਤੋਂ ਘਟ ਗਈ।
ਹੂੰ ਹੂੰ ਠੀਕ ਆ। ਇੱਕ ਤੇ ਇੱਕ ਤੇ ਰਹਿ ਗਈ ਅੱਜ।
ਹਾਂ, ਇੱਕ ਤੇ ਰਹਿ ਗਈ ਜੀ। ਇਹ ਭਾਲ ਹੈ ਜੀ, ਇਹ ਚੀਜ਼ ਦੀ ਆਪਣੀ ਗਾਰੰਟੀ ਹੈਗੀ, ਜਿਵੇਂ ਸਾਫ਼ ਲੇਵਾਗਾ।
ਹੂੰ, ਸਹੀ ਆ। ਠੀਕ ਠੀਕ ਆ ਬਾਈ, ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦੇ।
ਹਾਂ, ਉਹ ਭਾਲਕਾਂ ਉਹ ਕੁਛ ਤਾਂ ਪਹਿਲਾਂ ਸੀ, ਮੁੜ ਕੇ ਉਹ ਕਾੜਾ ਜਿਹਾ ਦਿੱਤਾ ਜੀ ਗੁੜ ਦਾ, ਵੀ ਜੇਰ ਜੂਰ ਹੁੰਦਾ ਪੈ ਜੇ, ਉਹਦਾ ਕਰਕੇ ਹੋ ਗਈ ਜੀ।
ਠੀਕ ਆ ਬਾਈ। ਹੂੰ ਹੂੰ ਠੀਕ ਆ ਬਾਈ। ਸੂਈ ਸਵਾਈ ਆ, ਬੱਚਾ ਬੱਚਾ ਬਾਈ, ਤੇ ਫੇਸ ਚੰਗਾ, ਕੱਦ ਚੰਗਾ, ਕੱਦ ਬਹੁਤ ਚੰਗਾ ਨਾ ਬੈੜ ਦਾ।
ਠੀਕ ਹੈ ਜੀ। ਹਾਂਜੀ, ਕੱਦ ਕੁੱਦ ਬਹੁਤ ਚੰਗਾ, ਬਾਕੀ ਬਰੀਕਿੰਗ ਵਾਲੀ ਜੀ ਬੈੜ ਪੂਰੀ।
ਸਹੀ ਗੱਲ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਆ?
ਬਾਈ ਜੀ ਮੁੱਲ ਜਮਾ ਕੱਲਾ ਛੋੜ ਹੋਣੀ ਹੈ ਜੀ, 100 ਦਾ ਨੋਟ, 48,000 ਦੀ ਬੈੜ ਦੇ ਦਾਂਗੇ ਜੀ।
ਠੀਕ ਆ। 48,000 ਰੁਪਈਆ ਮੁੱਲ ਆ, ਵਿੱਚੋਂ ਬਾਈ ਕਹਿੰਦਾ ਛੋੜ ਛੱਪਾ ਕਰ ਦਿਆਂਗੇ।
ਹਾਂਜੀ, ਛੋੜ ਛੱਪੇ ਵਾਲਾ ਹੋਊ ਜੀ ਮਾਨਤਾਨ।
ਹਾਂ ਚਲੋ ਮਾੜਾ ਮੋਟਾ ਮਾਨਤਾਨ ਬਈ ਫੇਰ ਵੀ ਹੋਣਾਗਾ। ਸੂਈ ਸਵਾਈ ਆ ਬੜ, ਕੱਦ ਕਾਠ ਫੁੱਲ ਆ ਕਰਮ ਵਾਲੀ ਦਾ, ਕੱਦ ਬਹੁਤ ਚੰਗਾ ਬਈ, ਚੰਗੀ ਆ ਬੜ, ਸੁਨੱਖੀ ਆ ਬਈ।
ਹਾਂਜੀ, ਬੈੜ ਤਾਂ ਹੋਰ ਕੋਲੇ ਹੁੰਦਾ ਅਗਲਾ 60,000 ਮੰਗਦਾ ਜੀ, ਆਪਾਂ ਮੁੱਲ ਹੀ ਉਹ ਜਿਹਾ ਕਰਦੇ ਹਾਂ।
ਸਹੀ ਗੱਲ ਆ ਬਈ।
ਬੈੜ ਪੂਰੀ ਸਾਫ ਸੁਥਰੀ।
48,000 ਜਮਾ ਜਾਇਜ਼ ਮੁੱਲ।
ਹਾਂਜੀ,
ਅੱਗੇ ਬਈ 2 ਨੰਬਰ, ਕਿਹੜਾ ਸੂਆ ਬਈ?
ਇਹ ਵੀ ਦੂਜਾ ਸੂਆ ਸੂਈ ਜੀ।
ਕਦੋਂ ਸੂਈ ਆ ਬਈ?
ਇਹ ਮੰਨ ਕੇ ਚੱਲੋ ਵੀ ਅੱਜ ਰਾਤ ਨੂੰ 1-2 ਵਜੇ ਸੂਈ ਸੀਗੀ, ਜੇਰ ਜੂਰ ਪਏਗੀ।
ਠੀਕ ਆ ਬਈ। ਬੱਚਾ ਕੀ ਹੈ?
ਇਹਦੇ ਵੀ ਬੱਚਾ ਦਿੱਤਾ ਜੀ।
ਬੱਚਾ ਦਿੱਤਾ।
ਹਾਂਜੀ,
ਕਿੰਨਾ ਕੁ ਬੋਲ ਹਾਜ਼ਰ ਆ?
ਬਾਈ ਇੰਨਾ ਕਿਹਦੇ ਥੱਲੇ ਹੋਊ ਜੀ, ਮੇਰੇ ਹਿਸਾਬ ਨਾਲ ਤੜਕੇ 4.5 ਲੀਟਰ ਕੱਢਿਆ ਦਾ।
ਠੀਕ ਠੀਕ ਆ।
ਹਾਂਜੀ, ਦੁੱਧ ਤਾਂ ਮਤਲਬ ਵੀ ਹੁਣ 5-4 ਦਿਨਾਂ ਚ ਬਣਨਾ ਜੀ, ਹੁਣ ਤਾਜ਼ੀਆਂ ਕਿ ਜਮਾ।
ਆਰਡਰ ਚੰਗਾ ਹਨਾ। ਸਹੀ ਗੱਲ ਆ, ਸਹੀ ਗੱਲ ਆ। ਬਾਕੀ ਸੇਵਾ ਤੇ ਆ ਬਈ ਡਿਪੈਂਡ ਹਨਾ।
ਹਾਂਜੀ,
ਖੋਲੋ ਬਈ ਤੋਰ। ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਸੂਈ ਸਵਾਈ, ਥਣ ਲੇਵਾ ਚੰਗਾ ਬਈ, ਗੁਲਾਬੀ ਥਣ। ਚਵਾਈ ਚੁਈ ਕਿਵੇਂ ਆ ਬਈ?
ਚਵਾਈ ਚ ਵੀ ਪੂਰੀ ਸਾਫ ਜੀ, ਚੋਣ ਚਾਣ ਬਹੁਤ ਸੋਹਣਾ।
ਠੀਕ ਆ। ਫੇਸ ਬੜਾ ਚੰਗਾ ਬਈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ। ਵੱਡੀ ਗੱਲ ਗਰਮੀ ਘੱਟ ਮੰਨਣੀ ਆ, ਫੈਂਟ ਆ ਜਿਹੜੀ ਕਰਮ ਵਾਲੇ ਦੀ ਚੰਗੀ ਆਊਗੀ। ਤੇ ਕੀ ਮੁੱਲ ਆ ਬਈ ਜਾਇਜ਼ ਇਹਦਾ?
ਇਹ 42,000 ਦੀ ਦੇ ਦਾਂਗੇ।
ਮਾਨਤਾਨ ਹੋ ਜਾਵੇ?
ਬਸ ਕਰ ਲਾਂਗੇ ਮਾੜਾ ਮੋਟਾ, ਮੰਨ ਲਾ ਵੀ ਛੋਟ।
42,000 ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊ। ਜਮਾ ਜਾਇਜ਼ ਮੁੱਲ ਆ ਨਾ ਬਾਈ?
ਜਮਾ ਜਾਇਜ਼ ਆ ਜੀ, ਇਦੂੰ ਘੱਟ ਤਾਂ ਹੁਣ ਇਹਦਾ ਮੁੱਲ ਹੀ ਤੋਕੜਾਂ ਵਾਲਾ ਆਪਾਂ ਕਰੀ ਜਾਂਦੇ।
ਸਹੀ ਗੱਲ ਆ, 42,000।
40 40,000 ਤੋਕੜਾਂ ਦਾ ਮੰਗਦੇ ਜੀ। ਜਮਾ ਤਾਜੀ ਆ, ਜੇਰ ਦੀ ਭਾਰ ਦੀ ਆਪਣੀ ਗਾਰੰਟੀ ਹੋਊ, ਬਾਕੀ ਵਾਲਾ ਸਾਰਾ ਕੁਝ ਦੇਖ ਲਿਆ ਉਹਦਾ ਜੀ।
ਠੀਕ ਆ ਬਾਈ।
ਹਾਂਜੀ, ਬਾਕੀ ਆ ਕੇ ਦੇਖ ਲੈ, ਜਿਹੜੀ ਵੀ ਮੰਨ ਲਓ ਜੇਰ ਦਾ ਅਗਲੇ ਨੂੰ ਹੁੰਦਾ, ਭਾਰ ਦਾ ਹੁੰਦਾ, ਸੂਈਆਂ ਦੀ ਗਾਰੰਟੀ ਹੈ ਦੋ ਚੀਜ਼ਾਂ ਦੀ ਆਪਣੀ। ਬਾਕੀ ਵਾਲਾ ਉਹਦਾ ਸਾਰਾ ਨੈਕ ਪਰਖ ਲਈ ਹੈ ਨਾ ਜੀ।
ਓਕੇ ਬਾਈ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।